ਲਓ ਵੀ ਸੱਜਣੋ, ਸਕਾਰਪੀਓ ਮੁੜ ਗਈ ਆ ਤੇ ਬਾਪੂ ਹੋ ਖੜਾ ਤਿਆਰ ਹੋਇਆ। ਮੈਨੂੰ ਪਤਾ ਸੀ ਵੀ ਬਾਹਲੇ ਸਾਰੇ ਸੱਜਣ ਜਿਹੜੇ ਆ ਵੇਟ ਕਰ ਰਹੇ ਹੋਣਗੇ ਬਲੌਗ ਦਾ, ਵੀ ਬਾਈ ਨੇ ਕਹਿ ਤਾ ਤੇ ਬਲੌਗ ਹਜੇ ਪਾਇਆ ਨਹੀਂ। ਲਓ ਵੀ ਭੂਆ ਨੇ ਕਰਾ ਤਾ ਮਿੱਠਾ ਮੂੰਹ ਤੇ ਹੁਣ ਆਪਾਂ ਸਿੱਧਾ ਚੱਲੇ ਆ ਏਜੰਸੀ ਤੇ ਏਜੰਸੀ ਪਹੁੰਚ ਗਏ।
ਆ ਗਏ ਫਿਰ। ਕਿਹੜੀ ਗੱਡੀ ਲੈਣੀ ਆਪਾਂ?
ਤੇ ਬਾਪੂ ਕਹਿੰਦਾ ਵੀ ਆਪਾਂ ਤਾਂ ਬੈਠਣਾ ਵਿੱਚ, ਗੱਡੀ ਜਿਹੜੀ ਮਰਜ਼ੀ ਹੋਵੇ, ਵੱਡੀ ਛੋਟੀ ਦਾ ਕੋਈ ਚੱਕਰ ਨਹੀਂ।
ਹੈ
ਤੇ ਨਾਲ ਅੱਜ ਸੱਜਣੋਂ ਆਪਣੇ ਬਾਈ ਸਰਪੰਚ ਜਗਤਾਰ ਤੇ ਨਾਲ ਬਾਈ ਜਗਜੀਤ ਤੇ ਨਾਲ ਗੁਰਜੀਤ ਬਾਈ ਬੱਲੋ ਤੇ ਨਾਲ ਹਰਸ।
ਬੈਠਣ ਵਾਲੇ ਹੋ ਗੱਡੀ ਤੇ? ਚਲਾਉਣੀ ਵੀ ਸਿਖਾਵਾਂਗੇ ਤੁਹਾਨੂੰ, ਦਸ ਦਿਨਾਂ ਦੀ ਟ੍ਰੇਨਿੰਗ ਹੀ ਹੈ ਬਸ। ਦਸ ਦਿਨਾਂ ਦੀ ਸਿਖਾ ਦੂ ਬੰਦਾ ਆਪਣਾ ਚਲਾਉਣਾ ਤੁਹਾਨੂੰ।
ਬਾਈ ਗੁਰਸੇਵਕ ਕਹਿੰਦਾ ਕਹਿੰਦਾ ਮੰਡੀਲਾ ਦਾ ਧੰਨਵਾਦ ਕਰਦੀ, ਕਹਿੰਦਾ ਜਿਹਨੇ ਸਾਨੂੰ ਰੋਟੀ ਪਾਈ ਹੈ ਤੇ ਸਾਡੀ ਕਰਮ ਭੂਮੀ ਬਣ ਗਈ ਹੈ। ਤੇ ਕਹਿੰਦਾ ਜੇ ਕਦੇ ਮੰਡੀਲਾ ਨਾ ਹੁੰਦੀ ਤਾਂ ਸੱਜਣੋ ਸ਼ਾਇਦ ਅਸੀਂ ਗਰੀਬ ਹੀ ਮਰ ਜਾਣਾ ਸੀ। ਕਿਸੇ ਵੇਲੇ ਗੱਡਾ ਲੈਣ ਦੀ ਔਕਾਤ ਨਹੀਂ ਸੀ ਤੇ ਅੱਜ ਕਹਿੰਦਾ ਗੱਡੀਆਂ ਵਾਲੇ ਹੋ ਗਏ ਆ।
ਤੇ ਗੱਡੀ ਨੂੰ ਦੇਖ ਕੇ ਅਸੀਂ ਸੱਜਣੋਂ ਥੋੜ੍ਹੇ ਹੈਰਾਨ ਹੋ ਗਏ। ਹੈਰਾਨ ਇਹ ਹੋ ਗਏ ਵੀ ਗੱਡੀ ਦਾ ਸੱਜਣੋਂ ਉਹੀ ਸੀ ਜਿਹੜੀ ਆਪਾਂ ਇਹਨਾਂ ਨੂੰ ਆਰਡਰ ਦਿੱਤਾ ਸੀ, ਪਰ ਇੱਕ ਦੋ ਗੱਲਾਂ ਇਹਨਾਂ ਨਾਲ ਆਪਾਂ ਕਰੀਆਂ ਸੀ ਵੀ ਇਹ ਸਨਰੂਫ ਵਾਲੀ ਗੱਡੀ ਸੀ। ਇਹ ਤੁਹਾਨੂੰ ਮੈਂ ਦੱਸ ਦਿਆਂ ਪਹਿਲਾਂ ਵੀ ਕਿਹੜੀ ਗੱਡੀ ਹੈ, ਬਰੀਜਾ ਗੱਡੀ ਹੈ ਇਹ ਜ਼ੈਡ ਐਕਸ ਆਈ। ਅਤੇ ਇਹ ਸੱਜਣੋਂ ਇਹਨਾਂ ਨਾਲ ਆਪਾਂ ਗੱਲ ਕਰੀ ਸੀ ਲਾਇਆਂ ਦੀ ਵੀ ਇਹਦੇ 'ਚ ਲਾਏ ਜਿਹੜੇ ਆਪਾਂ ਡਬਲ ਕਰੋਮ ਪਾਉਣੇ ਆ, ਅਤੇ ਇਹਨਾਂ ਨੇ ਸਿੰਗਲ ਪਾਤੇ ਅਤੇ ਇਹ ਕਾਲੇ ਆ ਸਾਰੇ। ਅਤੇ ਇੱਥੇ ਜਿਹੜੀ ਹੁਣ ਗਰਾਰੀ ਅੜ ਜਾਣੀ ਹੈ, ਮੈਨੂੰ ਪਤਾ ਵੀ ਬਾਪੂ ਕਹਿੰਦਾ ਵੀ ਹੁਣ ਆਪਾਂ ਜਿਹੜੇ ਇਹ ਗੱਲ ਇਹਨਾਂ ਨਾਲ ਕਰੀ ਵੀ ਆਹ ਦੇਖੋ ਵੀ ਮੋਬਾਇਲ ਮੋਬਾਈਲ 'ਤੇ ਫੋਟੋਆਂ ਜਿਹੜੀਆਂ ਦਿਖਾਈਆਂ ਜਾਈਆਂ ਜਾ ਰਹੀਆਂ ਵੀ ਆਹ ਫੋਟੋਆਂ ਤੁਸੀਂ ਭੇਜੀਆਂ ਸੀ ਜੀ, ਆਹ ਭੇਜੀਆਂ ਸੀ। ਰੌਲਾ ਰੂਲਾ ਜਿਹੜਾ ਸੱਜਣੋਂ ਖਾਸਾ ਪੈ ਗਿਆ। ਇਸ ਤੋਂ ਬਾਅਦ ਤਾਂ ਸ਼ਾਂਤ ਹੋਣ ਵਾਲਾ ਮਾਹੌਲ ਬਣ ਗਿਆ ਸੀ, ਕਿਉਂਕਿ ਸਭ ਦੇ ਚਿਹਰੇ ਮੁਰਝਾ ਗਏ ਸੀ। ਕਿਉਂ ਗੱਲ ਇਹ ਹੋ ਗਈ ਵੀ ਸੱਜਣੋਂ ਉਹਨਾਂ ਨੂੰ ਅਸੀਂ ਕਹਿ ਤਾ ਵੀ ਜੇ ਤੁਸੀਂ ਭਾਈ ਸਾਡਾ ਇਹ ਹੱਲ ਨਹੀਂ ਕਰਕੇ ਦਿੰਦੇ, ਤੁਹਾਡੇ ਨਾਲ ਗੱਲ ਹੋਈ ਸੀ, ਆਹ ਫੋਟੋਆਂ ਪਈਆਂ ਸਾਰਾ ਕੁਛ, ਤਾਂ ਅਸੀਂ ਜਿਹੜੀ ਹੈ ਗੱਡੀ ਨਹੀਂ ਲੈ ਕੀ ਕਹਿੰਦੇ ਸੀ ਬਾਪੂ ਇਹ?
ਕੇ ਅਤੇ
ਗੱਡੀ ਤੇ ਤੇਰੇ ਲਵਾਉਣੀ
ਕੀ ਕਹਿੰਦੇ ਸੀ ਏਜੰਸੀ ਵਾਲੇ?
ਸਾਡੀ ਗੱਡੀ ਕੈਂਸਲ ਕਰ ਦਿਓ।
ਕਹਿਣਾ ਕੀ ਆ, ਉਹ ਕੜੇ ਜੇ ਮੈਂ ਕਿਹਾ ਤੁਸੀਂ ਮੋਬਾਈਲਾਂ ਦੇ ਸਾਰਿਆਂ ਦੇ ਮਹਾਂ ਪਾਏ ਪਏ ਕਿ ਹੋਰ ਤੁਸੀਂ ਪੁੱਛੇ ਹਟੀ ਜਾਂਦੇ।
ਅਤੇ ਫੇਰ ਜਿਹੜੇ ਆ ਉਹ ਢਿੱਲੇ ਪੈ ਕੇ ਅਤੇ ਪਰ ਬੰਦੇ ਸਮਝਦਾਰ ਸੀ, ਸਿਆਣੇ ਸੀਗੇ।
ਮੈਂ ਤਾਂ ਉਹਨੂੰ ਸਿੱਧੇ ਹੋ ਗਏ ਕਿਆ ਮੋਬਾਈਲ ਤੇ ਨਾ ਪਾਉਂਦੇ ਮੈਂ ਕਿਹਾ ਫਿਰ ਫਿਰ ਫੇਰ ਕੀ ਮੰਨਣਾ ਨਹੀਂ, ਅਸੀਂ ਨੂੰ ਕਹਿੰਦਾ ਗੱਡੀ ਨਹੀਂ ਲੈ ਕੇ ਜਾਂਦੇ।
ਹਾਂ ਹਾਂ, ਫਿਰ ਹੁਣ ਮੰਨ ਗਏ?
ਐ ਕਹਿੰਦਾ ਗੱਡੀ ਨੀ ਲੈ ਕੇ ਜਾਂਦੇ,
ਹੋਰ ਉਹਦਾ ਲਾਲ ਹੋ ਗਿਆ ਵਿਚਾਰਾ।
ਲਾਲ ਹੋ ਗਿਆ ਉਹ ਤਾਂ ਮੁੜਕੋ ਮੁੜਕੀ ਹੋ ਗਿਆ।
ਤੇ ਹੁਣ ਨੰਬਰ ਫਿਰ ਨੰਬਰ ਕਹਿੰਦੇ ਆ ਕਿਵੇਂ ਕਰਨਾ ਹੈ?
ਹੈਂ,
ਫਿਰ ਟਰੈਕਟਰ ਵਾਲਾ ਲਾ ਦਾਂਗੇ।
ਕਿ ਟਰੈਕਟਰ ਵਾਲੀ ਲਾ ਦਈਏ ਆਪਣੇ ਵਾਲਾ?
ਇਹੀ ਲਾ ਲਓ ਪੱਕੀ ਕਰਾਂ।
ਪੱਚੀ ਗਿਆਰਾਂ ਹੀ ਲਾ ਦਈਏ।
ਹੋਰ
ਹੁਣ ਨੀ ਗੱਲ ਬਣੀ।
ਠੀਕ ਹੈ।
ਹੈਗਾ ਕਿ
ਹੈਗਾ ਨੰਬਰ ਉਹਦਾ?
ਹੈਂ, ਉਹ ਤਾਂ ਜੇ ਪਏ ਆ ਉਹ ਹੀ ਆ ਮੱਧ ਵਜਾਗਾ ਉਵੇਂ ਹੀ ਆ,
ਨੰਬਰ ਹੈਗਾ ਟਰੈਕਟਰ ਦਾ? ਕਾਹੀਂ ਲਈ ਫਿਰਦੇ? ਉਹ ਵੀ ਲਈ ਫਿਰਦੇ ਹੋ ਮਾਧਮ ਜੀ।
ਮੱਧ ਪੰਜਾਬ।
ਉਹ ਨਹੀਂ ਚੱਲਦਾ ਢਹਿ ਕੇ ਲਿਖਾਏ ਸੀ
ਠੀਕ ਹੈ।
ਕਾਪੀ ਚ ਹੈ।
ਲਓ ਜੀ, ਗੱਡੀ ਜਿਹੜੀ ਹੈ ਤਿਆਰ ਹੋ ਕੇ ਆ ਗਈ ਆ ਅਤੇ ਨਾਲ ਹੀ ਕੇਕ ਆ ਗਿਆ ਸੱਜਣੋ। ਅਤੇ ਕੇਕ ਹੁਣ ਕੱਟ ਕੇ ਅਤੇ ਗੱਡੀ ਜਿਹੜੀ ਆਪਾਂ ਛੇਤੀ ਤੋਂ ਛੇਤੀ ਇੱਥੋਂ ਤੋਰ ਲੈਣੀ ਹੈ। ਕੇਕ ਕੱਟਿਆ ਗਿਆ ਸੱਜਣੋ, ਮੂੰਹ ਮਿੱਠੇ ਹੋ ਗਏ, ਰਸਗੁੱਲੇ ਖਾ ਲਏ। ਰਸਗੁੱਲੇ ਖਾ ਕੇ ਅਤੇ ਸਾਰਿਆਂ ਨੂੰ ਵਰਤਾ ਕੇ ਹੁਣ ਆਪਾਂ ਇੱਥੋਂ ਲੱਗੇ ਹਾਂ ਤੁਰਨ। ਅਤੇ ਬਾਈ ਗੁਰਜੀਤ ਵੱਲੋਂ ਖੜ੍ਹਾ ਹੈਗਾ ਅਤੇ ਚਾਬੀਆਂ ਲਈ ਦੇਖੋ ਗੱਡੀ ਚਲਾਉਂਦਾ ਕਿਹੜਾ ਹੈਗਾ। ਅਤੇ ਬਾਈ ਨੇ ਅੱਗੇ ਪਾਸ ਕਰਤੀ ਚਾਬੀ ਸਰਪੰਚ ਨੂੰ, ਬਾਈ ਨੂੰ, ਜਗਤਾਰ ਨੂੰ। ਮੈਨੂੰ ਐਂ ਸੀ ਮੇਰੇ ਕੋਲ ਆਊ ਚਾਬੀ, ਪਰ ਚਾਬੀ ਤਾਂ ਬਾਈ ਜਗਤਾਰ ਦੇ ਹੱਥ 'ਚ ਬਾਗੀ ਸੱਜਣੋ। ਅਤੇ ਹੁਣ ਬਾਈ ਜਗਤਾਰ ਚਲਾਊਗਾ ਗੱਡੀ ਅਤੇ ਬਾਈ ਗੁਰਜੀਤ ਵੱਲੋਂ ਕਹਿੰਦਾ ਵੀ ਅੰਦਰ ਵੀ ਜਿਹੜਾ ਵਰਤਾਇਆ ਭਾਈ। ਨਾਲ ਭਾਬੀ ਖੜ੍ਹੀ ਖਾਈ ਜਾਂਦੀ ਹੈ ਰਸਗੁੱਲੇ ਅਤੇ ਭੈਣ। ਅਤੇ ਹਰਸ਼ ਕਹਿੰਦਾ ਵੀ ਮੈਂ ਜਿਹੜਾ ਅੱਗੇ ਬੈਠੂੰਗਾ। ਲਓ ਵੀ ਇਹਨੇ ਵੀ ਆਪਦੀ ਸੀਟ ਸੱਜਣੋਂ ਮੱਲ ਲਈ ਹੈ ਅਤੇ ਰਹਿ ਗਏ ਆਪਾਂ। ਚਲੋ ਆਪਾਂ ਕੋਈ ਨਹੀਂ, ਪਿੱਛੇ ਬਾਪੂ ਨਾਲ ਬੈਠਾਂਗੇ ਅਤੇ ਬਾਪੂ ਨਾਲ ਨਾਲੇ ਗੱਲਾਂ ਬਾਤਾਂ ਕਰਾਂਗੇ।
कभी मुस्कुराहट सजाएंगी तो कभी आंखें नम कर जाएंगी।
ਕਰਿਓ ਬੰਦ।
सामाजिक सरोकार से लेकर परिवार तक की होंगी बातें। कुछ मनोरंजन होगा तो कुछ सीख भी मिल जाएगी।
ਮਗਰੋਂ ਵੀ ਚੱਕੀ ਦਾ ਵਾ ਇਹ।
ਅੱਛਾ ਹਾਂ, ਹੁਣ ਮਗਰੋਂ ਚੱਕਿਆ ਗਿਆ ਨਾ,
हर बात नई अनसुनी कहानी की अलग
ਹਾਂ।
ਹੁਣ ਬੰਦ ਹੋ ਗਿਆ।
अंदाज में होगी बयानी।
ਇਹ ਸ਼ੀਸ਼ਾ ਹੀ ਲੱਗਿਆ ਹੁੰਦਾ ਇੱਥੇ।
ਹਾਂ ਬਾਪੂ, ਇਹ ਮਜ਼ਬੂਤ ਵਾਲਾ ਹੁੰਦਾ ਸੀ ਸਾ।
ਨਵਾਂ ਸੰਦ ਖਰੀਦਿਆ ਹੋਵੇ ਸੱਜਣੋ ਅਤੇ ਬੰਦਾ ਗੁਰੂ ਘਰ ਨਾ ਜਾਵੇ ਤਾਂ ਹੋ ਨਹੀਂ ਸਕਦਾ। ਅਤੇ ਆਪਾਂ ਪਹੁੰਚ ਗਏ ਧੰਨ ਧੰਨ ਬਾਬਾ ਮਾਲੋ ਰਾਮ ਜੀ ਦਾ ਆਸ਼ੀਰਵਾਦ ਲੈਣ। ਉੱਥੋਂ ਆਸ਼ੀਰਵਾਦ ਲੈ ਕੇ ਅਤੇ ਆਪਾਂ ਪਹੁੰਚ ਗਏ ਸਿੱਧਾ ਘਰੇ। ਫਿਰ ਦੁਬਾਰੇ ਦੂਜੇ ਨੰਬਰ 'ਤੇ ਜਿਹੜੀ ਹੈ ਗੱਡੀ ਸੱਜਣੋਂ ਘਰੇ ਆਈ ਹੈ, ਪਹਿਲੇ ਨੰਬਰ 'ਤੇ ਗੱਡੀ ਗੁਰੂ ਘਰ ਜਾ ਕੇ ਆਈ ਹੈ। ਅਤੇ ਤੁਸੀਂ ਵੀ ਜਿਹੜਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਦੋਂ ਤੁਸੀਂ ਨਵਾਂ ਕੋਈ ਸੰਦ ਖਰੀਦਦੇ ਹੋ ਅਤੇ ਉਹਨੂੰ ਕਿੱਥੇ ਲੈ ਕੇ ਜਾਂਦੇ ਹੋ। ਅਤੇ ਆਹ ਦੇਖੋ ਹੁਣ ਤੇਲ ਤੂਲ ਚਵਾਈ ਹੋ ਗਈ ਸੱਜਣੋਂ, ਬੱਚਿਆਂ ਨੂੰ ਚਾਅ ਚੜ੍ਹਿਆ ਪਿਆ। ਕੁਝ ਰਿਸ਼ਤੇਦਾਰ ਪਹੁੰਚ ਗਏ ਅਤੇ ਕੁਝ ਪਹੁੰਚਣ ਵਾਲੇ ਆ। ਅਤੇ ਲਓ ਬਾਈ ਗੁਰਸੇਵਕ ਮੰਡੀਲਾ ਨੂੰ ਜਿਹੜੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਬਾਈ ਨੂੰ। ਬਾਈ ਕੁਝ ਕੁ ਸਾਲ ਪਹਿਲਾਂ ਜਿਹੜਾ ਘਰ ਦਾ ਮਜਬੂਰੀਆਂ ਦੇਖਦੇ ਹੋਏ ਜਿਹੜਾ ਮੰਡੀਲਾ ਵਗ ਗਿਆ ਸੀ ਅਤੇ ਉੱਥੇ ਜਾ ਕੇ ਬਹੁਤ ਮਿਹਨਤ ਕਰੀ ਬਾਈ ਨੇ ਅਤੇ ਅੱਜ ਜਿਹੜੀ ਹੈ ਵੱਡੀ ਕੋਠੀ ਪਾਉਣ ਤੋਂ ਬਾਅਦ ਨਵੀਂ ਬਰੀਜਾ ਜਿਹੜੀ ਹੈ ਬਾਈ ਦੇ ਘਰੇ ਆਈ ਹੈ। ਬਾਈ ਨੂੰ ਮੁਬਾਰਕਾਂ ਲੱਖ ਲੱਖ, ਤੁਸੀਂ ਵੀ ਕਮੈਂਟਾਂ 'ਚ ਵਧਾਈਆਂ ਦਿਓ ਬਾਈ ਨੂੰ। ਅਤੇ ਆਹ ਦੇਖੋ ਰਾਤ ਦਾ ਮਾਹੌਲ ਸੱਜਣੋ, ਸੱਤ ਅੱਠ ਗੱਡੀਆਂ ਰਿਸ਼ਤੇਦਾਰਾਂ ਦੀਆਂ ਖੜ੍ਹੀਆਂ ਅਤੇ ਰਿਸ਼ਤੇਦਾਰ।
ਤੇ ਇੱਧਰ ਬਾਪੂ ਵਾਲੇ ਪੱਚੀ ਗਿਰਾਂ ਨਾਲ ਲਿਆ ਕੇ ਲਾਤੀ ਅੱਜ ਨਵੀਂ ਬਰੀਜਾ। ਦੇਖੋ ਫਿਰ ਸੱਜਣੋ, ਤੁਸੀਂ ਸੱਜਣੋ ਇੰਨਾ ਪਿਆਰ ਦਿੱਤਾ, ਸਾਰੀ ਵੀਡੀਓ ਨੂੰ ਲਾਸਟ ਤੱਕ ਜੁੜਿਓ, ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ।